ਇਹ ਤਸਵੀਰਾਂ ਪੰਜਾਬ ਦੀਆਂ ਨਹੀਂ ਮਿਲਣੀਆਂ ਕਿ ਇੰਨੇ ਸੱਚੇ ਦਿਲ ਵਾਲੇ ਇਨਸਾਨ ਇੱਕ ਬੇਨਤੀ ਕਰਨੀ ਨਹੀਂ ਦੱਸੋ ਜੀ ਅਸੀਂ ਨਾ ਥੋੜੀ ਜੀ ਸਾਡੇ ਕੋਲ ਸੇਵਾ ਆ ਇਹ ਉਹ ਯਾਰ ਮੈਂ ਤਾਂ ਸੇਵਾ ਕਰਨ ਆਇਆ ਪਹਿਲਾਂ ਮੇਰੀ ਗੱਲ ਸੁਣੋ ਐਵੇਂ ਵੀ ਕਿਸੇ ਖਾਤੇ 'ਚ ਪਾਉਣੀ ਹੈ ਨਾ ਸੇਵਾ ਅਸੀਂ ਘਰ ਕੱਢਦੇ ਆ ਇਹ ਤਾਂ ਸਵੰਦ ਹੈ ਤੇ ਸਾਡੀ ਕਿਤੇ ਆ ਤਸਵੀਰ ਕਿਸੇ ਨੇ ਨਹੀਂ ਦਿਖਾਣੀ ਜਿਹੜੀ ਪਿੰਡਾਂ ਦੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੈਂ ਮੇਰੀ ਇੱਕ ਬੇਨਤੀ ਹੈ ਉਸੇ ਨਾਲ ਡਾਕਟਰ ਸਾਹਿਬ ਹੈਗੇ ਨੇ ਮੈਂ ਉਹਨਾਂ ਨੂੰ ਤੁਹਾਡੀ ਸੇਵਾ ਦਵਾਨਾ ਉਹ ਕਿਸੇ ਮਰੀਜ਼ ਦੀ ਦਵਾਈਆਂ ਚ ਅਸੀਂ ਲਾਤਾ ਆਜੋ ਆਜੋ ਯਾਰ ਆ ਬੱਚੀ ਤੁਹਾਡੀ ਹੈ ਵਾਹ ਤੁਸੀਂ ਦੇਖੋ ਭਾਜੀ ਸਾਡੇ ਕੋਲ ਤੇ ਸਾਡੇ ਹਾੜਾਂ ਦੀ ਸੇਵਾ ਕਰਨਾ ਆ ਉਹ ਪੈਸੇ ਕੱਢ ਕੇ ਲਿਆਈ ਜੀ ਸਾਡੀ ਸੇਵਾ ਲਵਾਓ ਇਹ ਤਸਵੀਰਾਂ ਪੰਜਾਬ ਦੀਆਂ ਨਹੀਂ ਮਿਲਣੀਆਂ ਕਿੰਨੇ ਸੱਚੇ ਦਿਲ ਵਾਲੇ ਇਨਸਾਨ ਆਜੋ ਭਾਈ ਤੁਹਾਡੀ ਮੈਂ ਡਾਕਟਰ ਸਾਹਿਬ ਨੂੰ ਸੇਵਾ ਲਵਾਨਾ ਆਜੋ ਧਿਆਨ ਨਾਲ ਇਹ ਤਸਵੀਰ ਪੰਜਾਬ ਦੀ ਦੇਖਣ ਵਾਲੀ ਹੈ ਜਿਹੜੇ ਲੋਕ ਨੇ ਵਿਚਾਰੇ ਇੱਥੇ ਆ ਰਹੇ ਨੇ ਡਾਕਟਰ ਸਾਹਿਬ ਡਾਕਟਰ ਸਾਹਿਬ ਆ ਯਾਰ ਆ ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲੀ ਐ ਆ ਸਾਡੇ ਕੋਲ ਵੀਰਨਾ ਕੁਝ ਪੈਸੇ ਲੈ ਕੇ ਆਏ ਨੇ ਇਹਨਾਂ ਨੇ ਯਾਰ ਸੇਵਾ ਕਰਨੀ ਐ ਇਹਨਾਂ ਆਪਾਂ ਕਿਸੇ ਲੋੜਵੰਦ ਤੱਕ ਪਹੁੰਚਾਉਣਾ ਠੀਕ ਐ ਆ ਤੁਹਾਡੀ ਸੇਵਾ ਐ ਯਾਰ ਧੰਨਵਾਦ ਯਾਰ ਬਾਈ ਯਾਰ ਧੰਨਵਾਦ ਨਗਰ ਚ ਆਏ ਜੀ ਕੀ ਸ਼ੁਭਨਾਮ ਤੁਹਾਡਾ ਮੇਰਾ ਜਗਜੀਤ ਸਿੰਘ ਜਗਜੀਤ ਸਿੰਘ ਯਾਰਾ ਜਗਜੀਤ ਸਿੰਘ ਜੀ ਲਈ ਯਾਰ ਮਤਲਬ ਸ਼ਬਦ ਨਹੀਂ ਬਣੇ ਕਿ ਤੁਸੀਂ ਦੇਖੋ ਬੰਦਾ ਹੜਾਂ ਦੀ ਮਾਰ ਚੋ ਇਹਨੇ ਘਰ ਜਾ ਕੇ ਦੱਸਿਆ ਮੈਂ ਤੇ ਉਹ ਬੈਠਾ ਸਾਹਮਣੇ ਅੱਛਾ ਬੇਟੀ ਨੂੰ ਦੱਸਿਆ ਆ ਪੁੱਤਰ ਇਹਦਾ ਫੋਟੋ ਖਿਚਵਾ ਆ ਗਏ ਜੱਫੀ ਪਾ ਮੈਨੂੰ ਕੁੱਟ ਕੇ ਜੱਫੀ ਵਾਹ ਜੀ ਵਾ I'm